28 ਫਰਵਰੀ 2025 ਨੂੰ ਬਾਅਦ ਦੁਪਹਿਰ ਜਿਵੇਂ ਹੀ ਮੌਸਮ ਬਦਲਦਾ ਹੈ ਤਾਂ ਪੰਜਾਬ ਦੇ ਕਿਸਾਨਾਂ ਦੇ ਲਈ ਬਹੁਤ ਵੱਡੀ ਆਫਤ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਆ। ਗੜੇਮਾਰੀ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਸੋਹਣੀ ਖੜੀ ਕਣਕ ਦੀ ਫਸਲ ਜਿਹੜੀ ਆ ਉਹ ਨੁਕਸਾਨੀ ਜਾਂਦੀ ਆ। ਕਣਕ ਦੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਸਬਜ਼ੀਆਂ ਦਾ ਨੁਕਸਾਨ ਹੁੰਦਾ। ਹੁਣ ਉਹ ਲੋਕ ਜਿਹੜੇ ਨੇ ਇਹ ਸਮਝਣ ਦੀ ਕੋਸ਼ਿਸ਼ ਕਰਨ ਜਿਹੜੇ ਅਕਸਰ ਕਹਿ ਦਿੰਦੇ ਨੇ ਕਿ ਕਿਸਾਨ ਜਿਹੜੇ ਤੀਜੇ ਦਿਨ ਧਰਨਾ ਲਾਉਂਦੇ ਨੇ, ਕਿਸਾਨ ਆਮ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਦੇ ਨੇ। ਹੁਣ ਕੁਦਰਤੀ ਆਫਤ ਦੇ ਨਾਲ ਕਿਸਾਨੀ ਵੱਡੇ ਪੱਧਰ ਤੇ ਨੁਕਸਾਨੀ ਗਈ। ਇਹ ਪਿਛਲੇ ਸਾਲਾਂ ਦੇ ਵਿੱਚ ਅਕਸਰ ਹੁੰਦਾ ਵੇਖਿਆ ਕਿ ਕਦੇ ਤਾਂ ਸਰਕਾਰਾਂ ਦੀਆਂ ਗਲਤ ਨੀਤੀਆਂ, ਕਦੇ ਕਿਸਾਨ ਦੀ ਫਸਲ ਸਮੇਂ ਸਿਰ ਨਾ ਵਿਕਣੀ, ਕਦੇ ਸਹੀ ਮੁੱਲ ਨਾ ਮਿਲਣਾ ਤੇ ਹੁਣ ਕੁਦਰਤ ਦੇ ਵੱਲੋਂ ਵੀ ਜਿਹੜਾ ਕਹਿਰ ਆ ਉਹ ਢਾਇਆ ਗਿਆ। ਪਿਛਲੇ ਸਾਲ ਵੀ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਫਰਵਰੀ ਮਹੀਨੇ ਦੇ ਸ਼ੁਰੂ ਦੇ ਵਿੱਚ ਬੇਮੌਸਮੀ ਮੀਂਹ ਤੇ ਗੜੇਮਾਰੀ ਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ, ਪਰ ਕਿਸੇ ਨੇ ਸਾਰ ਨਹੀਂ ਲਈ। ਬਦਲਾਅ ਵਾਲੀ ਸਰਕਾਰ ਦੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਸ ਵੇਲੇ ਦੇ ਨੁਕਸਾਨੇ ਹੋਏ ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਹੁਣ ਵੀ ਇਹੀ ਹੋਣਾ। ਕਿਸਾਨ ਜਿਹੜੇ ਨਾ ਹੀ ਹੁਣ ਫਸਲ ਦਾ ਕੋਈ ਬਦਲ ਕਰ ਸਕਦੇ ਨੇ, ਕਿਉਂਕਿ 1-1.5 ਮਹੀਨੇ ਬਾਅਦ ਇਹੀ ਕਣਕ ਨੇ ਪੱਕ ਕੇ ਕਿਸਾਨ ਦੀ ਨੇ ਮੰਡੀ 'ਚ ਜਾਣਾ ਸੀ ਤਾਂ ਕਿਸਾਨ ਨੂੰ ਚਾਰ ਪੈਸੇ ਮਿਲਣੇ ਸੀ, ਠੇਕਾ ਕਿਸੇ ਨੇ ਦੇਣਾ ਸੀ, ਕਿਸੇ ਨੇ ਆਪਣਾ ਕੋਈ ਹੋਰ ਕੰਮ ਸਵਾਰਨਾ ਸੀ। ਪਰ ਵੱਡੇ ਪੱਧਰ ਦੇ ਉੱਤੇ ਇਹ ਤਸਵੀਰਾਂ ਵੇਖ ਕੇ ਜਿਹੜਾ ਤੁਸੀਂ ਵੀ ਸਮਝ ਸਕਦੇ ਹੋ ਕਿ ਕਿੰਨਾ ਨੁਕਸਾਨ ਕਿਸਾਨ ਨੂੰ ਝੱਲਣਾ ਪਊਗਾ। ਇੱਕ ਅਹਿਸਾਸ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ ਕਿ ਕਿੰਨਾ ਵੱਡਾ ਜਿਗਰਾ ਤੇ ਕਿੰਨਾ ਵੱਡਾ ਹੌਸਲਾ ਇਸ ਕਹਿ ਲਓ ਕਿ ਕਿੱਤੇ ਵਾਲੇ ਉਹ ਕਿਸਾਨ ਦਾ ਹੋਊਗਾ ਜਿਹੜਾ ਇੰਨਾ ਕੁਝ ਝੱਲ ਜਾਂਦਾ। ਫਿਰ ਇਹ ਸਵਾਲ ਕਰਨਾ ਆਪਣੇ ਆਪ ਨੂੰ ਪੁੱਛੀਏ ਕਿ ਕਿਸਾਨੀ ਜਿਹੜੀ ਆ ਉਹ ਨਿਘਾਰ ਵੱਲ ਜਾ ਰਹੀ ਆ, ਤਾਂਹੀਓ ਕਿਸਾਨ ਜਿਹੜੇ ਉਹ ਸੜਕਾਂ ਤੇ ਬੈਠਦੇ ਨੇ, ਤਾਂਹੀਓ ਕਿਸਾਨ ਜਿਹੜੇ ਉਹ ਧਰਨੇ ਲਾਉਂਦੇ ਨੇ ਤੇ ਆਖਰਕਾਰ ਜਿਹੜੇ ਕਿਸਾਨ ਇਹ ਸਭ ਕੁਝ ਬਰਦਾਸ਼ਤ ਕਰਨ ਦੀ ਜਿਹੜੀ ਹੱਦ ਆ ਜਿਨ੍ਹਾਂ ਦੀ ਟੱਪ ਜਾਂਦੀ ਆ, ਫਿਰ ਉਹ ਖੁਦਕੁਸ਼ੀਆਂ ਦੇ ਰਾਹ ਵੱਲ ਵੀ ਜਾਂਦੇ ਨੇ। ਸੋ ਕਿਸਾਨੀ ਦੇਖਣ ਨੂੰ ਚੰਗੀ ਲੱਗਦੀ ਆ, ਪਰ ਜੋ ਲੋਕ ਕਿਸਾਨੀ ਖੇਤੀਬਾੜੀ ਕਰਦੇ ਨੇ ਉਹਨਾਂ ਨੂੰ ਪਤਾ ਕਿ ਕਿਵੇਂ ਉਹਨਾਂ ਦਾ ਹਰ ਇੱਕ ਵੇਲਾ ਜਿਹੜਾ ਆ ਉਹ ਕੁਦਰਤ ਦੇ ਹੱਥ ਆ ਤੇ ਜਿਹੜੀ ਸਰਕਾਰਾਂ ਦੀਆਂ ਨੀਤੀਆਂ ਨੇ ਉਹਨਾਂ ਦੇ ਖਿਲਾਫ ਲਗਾਤਾਰ ਸੰਘਰਸ਼ ਕਰਦੀ ਕਿਸਾਨੀ ਇਸ ਚੀਜ਼ ਤੋਂ ਪੀੜਤ ਆ ਕਿ ਕੁਝ ਨਹੀਂ ਪਤਾ ਕਿ ਕਿਸ ਵੇਲੇ ਉਹਨਾਂ ਦਾ ਜਿਹੜਾ ਸਾਰੀ ਕੀਤਾ ਕਰਾਇਆ, ਸਾਰੀ ਮਿਹਨਤ ਜਿਹੜੀ ਆ ਉਹ ਮਿੱਟੀ 'ਚ ਮਿਲ ਜਾਣੀ ਆ। ਸੋ ਜਿਵੇਂ ਗੜੇ ਜਿਹੜੇ ਨੇ ਵੱਡੀ ਜਿਹੜੀ ਆ ਮਾਤਰਾ 'ਚ ਪਏ ਨੇ, ਕੱਖ ਨਹੀਂ ਛੱਡਿਆ, ਕਣਕਾਂ ਦੀਆਂ ਬੱਲਾਂ ਤੋੜਤੀਆਂ। ਹੁਣ ਵੇਲਾ ਇਹ ਆ ਕਿ ਕਣਕ ਜਿਹੜੀ ਆ ਉਹ ਵਾਹੁਣ ਤੋਂ ਬਾਅਦ ਵੀ ਕੋਈ ਫਸਲ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸਿਰਫ ਦੋ ਫਸਲਾਂ ਦੀ ਖੇਤੀ ਹੀ ਕੀਤੀ ਜਾਂਦੀ ਆ, ਕਣਕ ਤੇ ਝੋਨਾ। ਹੁਣ ਕਣਕ ਨੁਕਸਾਨੀ ਗਈ ਤੇ ਸਿਰਫ ਤੇ ਸਿਰਫ ਇੱਕ ਫਸਲ ਜਿਹੜੀ ਆ ਉਸ ਦੇ ਸਹਾਰੇ ਜੇ ਕਿਸਾਨੀ ਪੰਜਾਬ ਦੀ ਸਰਵਾਈਵ ਕਰ ਸਕਦੀ ਹੁੰਦੀ ਤਾਂ ਕਿਸਾਨਾਂ ਨੂੰ ਸੜਕਾਂ ਤੇ ਬੈਠਣਾ ਨਹੀਂ ਸੀ ਪੈਣਾ। ਸੋ ਪੰਜਾਬ ਦੇ ਉਹਨਾਂ ਲੋਕਾਂ ਦਾ ਸਾਥ ਜ਼ਰੂਰ ਦਈਏ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਅੱਜ ਦੀ ਇਸ ਗੜੇਮਾਰੀ ਦਾ ਨੁਕਸਾਨ ਝੱਲਿਆ ਏ, ਜਿਨ੍ਹਾਂ ਦੇ ਘਰ ਦਾਣੇ ਆਉਣ ਦੀ ਉਮੀਦ ਜਿਹੜੀ ਆ ਉਹ ਨਾ ਮਾਤਰ ਰਹਿ ਗਈ ਆ, ਕਿਉਂਕਿ ਕਣਕ ਦੇ ਸਹਾਰੇ ਹੀ ਸਾਰਾ ਸਾਲ ਜਿਹੜੇ ਘਰਾਂ ਦੇ ਵਿੱਚ ਰੋਟੀ ਪੱਕਦੀ ਆ। ਕਿਸਾਨਾਂ ਦੇ ਨਾਲ ਖੜੀਏ ਤੇ ਸਰਕਾਰਾਂ ਨੂੰ ਵੀ ਆਪਣਾ ਫਰਜ਼ ਅਦਾ ਕਰਨ ਦੇ ਲਈ ਮਜਬੂਰ ਕਰੀਏ, ਕਿਉਂਕਿ ਜੇ ਕਿਸਾਨੀ ਜਿਉਂਦੀ ਰਹੂਗੀ ਤਾਂ ਪੰਜਾਬ ਜਿਹੜਾ ਆ ਉਹ ਖੁਸ਼ਹਾਲ ਰਹੂਗਾ।